ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਤੇ ਲੋ ਬਾਈ, ਖੇਤਾਂ ਲੱਗੇ ਹੋਏ ਬੀਜਣ ਕਣਕ ਅੱਜ, ਤੁਹਾਨੂੰ ਦਿਖਾਉਂਦਾ ਮੈਂ। ਆਹ ਲਓ ਬਾਈ। ਉੱਧਰ ਸਾਰੀ ਬੀਜਤੀ, ਪਿਛਲੀ ਵੀਡੀਓ ਦੇਖਿਆ ਹੋਣਾ ਪਹਿਲਾਂ। ਉਰੇ 2 ਘੰਟੇ ਸਾਡੇ ਉਰੇ ਹੀ ਗਲ ਗਿਆ ਆਹ ਜਗ੍ਹਾ 'ਚ। ਮਸ਼ੀਨ ਦਾ ਇੱਕ ਜਿਹੜਾ ਡਾਇਆ ਗੇਅਰ ਦਾ ਹੁੰਦਾ, ਉਹ ਨਟ ਜਾਮ ਹੋ ਗਿਆ ਤਾ, ਜਰਜੀ ਲੱਗ ਗਈ ਤੀ ਉਹਨੂੰ। ਹੁਣ ਖੁੱਲਿਆ ਜਾ ਕੇ। ਇੱਥੇ ਹੱਲ ਇਹਦੇ ਪਿੱਛੇ ਉਹ ਫਿਰਦਾ। ਖੰਬੇ ਦੇ ਚਾਰੇ ਪਾਸੇ ਨੂੰ ਗੇੜੇ ਦੇ ਦੇ ਲੈ। ਜੱਗਾ ਡਰਾਈਵਰ। ਇੱਧਰ। ਬਸ ਰਹਿ ਗਿਆ ਥੋੜਾ ਗੱਬੇ ਗੱਬੇ। ਤੇ ਲੋ ਜੀ, ਪਹਿਲਾਂ ਡਾਇਆ ਦਾ ਟੋਟਾ ਮੈਂ ਰੱਖਿਆ ਆ, ਤੇ ਹੁਣ ਚੱਕੀ ਇੱਕ ਕਣਕ ਦਾ ਥੈਲਾ ਤੇ ਨਾਲ ਚੱਕੀ ਦਵਾਈ। ਦਵਾਈ ਤਾਂ ਜੇਬ 'ਚ ਪਾ ਲੈਣੀ, ਇੱਕ ਸ਼ੀਸ਼ੀ ਲੈਣੀ ਇਹਦੀ। ਨਿਕਲ ਗਈ, ਨਿਕਲ। ਲੈ ਬਈ, ਉੱਧਰਲਾ ਬੜਾ ਖੇਤ ਨਿਬੜ ਗਿਆ, ਇੱਧਰ ਹੁਣ ਪਹੀ ਨੂੰ ਆ ਗਏ। ਬੜੇ ਔਖੇ ਪਹੁੰਚੇ ਪਿੰਡ।
ਹਾਂ, ਪਿੰਡ ਪਹੁੰਚ ਗਏ।
ਬੜੇ ਔਖੇ ਪਹੁੰਚੇ।
ਹੋਰ ਯਾਰ, ਮਸ਼ੀਨ ਖਰਾਬ ਹੋ ਗਈ ਸੀ ਉੱਥੇ, ਟਾਈਮ ਲੱਗ ਗਿਆ ਉਹਦੇ ਕਰਕੇ।
ਹੁਣ ਤਾਂ ਕੱਦੇ ਵਿਹਲੇ।
ਚੱਲ ਹੁਣ ਆ ਗਿਆ ਲੋਟ ਕੰਮ।
ਮੈਂ ਘੰਟਾ ਕੁ ਹੋਰ ਆ। ਪਿੱਛੇ ਹੋਰ ਜ਼ਿਆਦਾ ਅੱਗੇ ਲੈ ਗਿਆ। ਹੈਂ? ਅੱਛਾ, ਅੱਛਾ, ਅੱਛਾ। ਚੱਲ ਬਾਈ।
ਓਕੇ ਆ।
ਓਕੇ ਆ ਨਾ।
ਲੋ ਬਈ, ਹਨੇਰਾ ਹੀ ਹੋ ਗਿਆ। ਹੁਣ ਵਾਰੀ ਆ ਗਈ ਮੇਰੇ ਖੇਤ ਦੀ। ਚੱਲੀਏ ਸਾਰੇ। ਲੈ ਬਈ, ਆਪਣੇ ਖੇਤ 'ਚ ਤਾਂ ਹਨੇਰਾ ਹੋ ਗਿਆ। ਟਰੈਕਟਰ ਦੀ ਪੂਰੀਆਂ ਲਾਈਟਾਂ ਬਾਲਦੀ ਆ।
ਹਾਂ ਬਾਈ।
ਹਨੇਰਾ ਹੀ ਹੋ ਗਿਆ ਹੈ।
ਲਓ ਬਾਈ, ਚੱਲਦਾ ਕੰਮ, ਘੰਟੇ ਕੁ ਦਾ ਕੰਮ ਰਹਿ ਗਿਆ ਸਾਡਾ।
ਹਾਂ, ਗੱਬੇ ਗੱਬੇ ਰਹਿ ਗਿਆ ਬਸ।
ਬਸ ਗੱਬੇ ਗੱਬੇ ਵੀ ਹਲੇ ਖਾਸਾ ਪਿਆ ਏ।
ਹੈ।
ਆਲੇ ਦੁਆਲੇ ਚਾਰੇ ਗੇੜੇ ਦੇ ਹੋਏ ਆ।
ਰੇਹ ਕਹਿੰਦੇ, ਰੇਹ ਤਾਂ ਨਹੀਂ ਹੋਰ ਖੋਲ੍ਹਣਾ?
ਹੈਂ?
ਰੇਹ।
ਰੇਹ ਖਾਸਾ ਪਿਆ, ਖੜੇ ਦੇਖ ਲੈਂਦੇ।
ਦੇਖ ਲਓ।
ਨਹੀਂ ਨਹੀਂ ਯਾਰ।
ਹੈਂ?
ਰੇਹ ਖੇਤ ਬਹੁਤ ਪਿਆ ਜੇ।
ਐਂਡ ਵਾਲੇ ਗੇੜੇ ਦੇਖ ਲਓ।
ਹੈਂ? ਨਹੀਂ ਨਹੀਂ, ਲੋੜ ਹੀ ਨਹੀਂ ਹੈਗੀ। ਖੋਲਣਾ ਨਹੀਂ ਹੈਗਾ।
ਬੀਜ ਪਾਉਂਗਾ ਹੋਰ।
ਹੈਂ?
ਬੀਜ।
ਬੀਜ ਚਾਚੇ ਨੂੰ ਕਹਿ ਦੇ।
ਤਿਆਰ ਕਰ ਲਵੇ ਨਾ।
ਹੈਂ?
ਤਿਆਰ ਕਰ ਲਵੇ। ਸ਼ੀਸ਼ੀ ਦੇ ਦੇਵਾਂ ਕੱਢ ਕੇ।
ਚੱਲ ਹਾਲੇ ਬੀਜ ਪਿਆ ਏ ਤੇ 5-6 ਕਿੱਲੋ ਨੂੰ ਦਵਾਈ ਲਾ ਲਾ, 6-7 ਕਿੱਲੋ ਨੂੰ।
ਹਾਂ।
ਜਿਹੜਾ ਰਹਿ ਗਿਆ ਕੋਈ ਗੱਲ ਨਹੀਂ, ਘਟੇ ਨਾ। ਲੋ ਭਾਈ, ਹਨੇਰਾ ਹੀ ਹੋ ਗਿਆ ਸਾਨੂੰ ਤਾਂ ਪੂਰਾ ਹੁਣ। ਚਲੋ ਕੰਮ ਵੀ ਬਾਈ ਨਿਬੜ ਗਿਆ।
ਪੂਰਾ।
ਹੁਣ ਬੂਟਿਆਂ ਵਾਲੇ ਖੇਤ ਰਹਿ ਗਏ ਉਧਰਲੇ, ਕੱਲ੍ਹ ਨੂੰ ਜਾਂ ਪਰਸੋਂ ਨੂੰ ਉਹ ਵੀ ਨਿਬੇੜ ਕੇ।
ਸੋਮਵਾਰੀ। ਕੱਲ ਨੂੰ ਨਗਰ ਕੀਰਤਨ।
ਬਸ ਸੋਮਵਾਰ ਪਰ ਕੱਲ੍ਹ ਤੁਸੀਂ ਬੀਜੀ ਆ ਭਾਈ ਸਾਜਰੇ ਤੇ। ਚਲੋ ਬਾਈ, ਟਰੈਕਟਰ ਬਾਈ ਸਵੇਰ ਦਾ ਹੀ ਚੱਲਦਾ, ਹੁਣ ਕੱਲ੍ਹ ਨੂੰ ਇਹਨਾਂ ਨੇ ਦੀ ਮਾਲਸ਼ ਕਰਕੇ ਸਾਜਰੀ ਸਾਜਰੇ ਧੋ ਧਵਾ ਕੇ ਕਰਕੇ ਨਗਰ ਕੀਰਤਨ ਨੂੰ ਜਾਣਾ ਫਿਰ।
ਕੱਲ ਫਿਰ ਇੱਧਰ ਨਿਬੇੜ ਦੂੰਗੇ ਸ਼ਾਮ ਨੂੰ। ਸਾਜਰੀ ਸਾਜਰੀ। ਹਾਂ।
ਚਲੋ ਕੋਈ ਨਹੀਂ, ਉਹ ਵੀ ਜ਼ਰੂਰੀ ਆ, ਬਾਬੇ ਨਾਨਕ ਦਾ ਬਾਈ ਜਨਮ ਦਿਨ ਆ।
ਹਾਂਜੀ ਹਾਂਜੀ।
ਠੀਕ ਨੀ? ਚਲੋ ਇਹ ਵੀ ਮਹਾਰਾਜ ਸੁੱਖਾਂ ਦਾ ਦਿਨ ਮਸੀਂ ਲਿਆਇਆ।
ਕਿੰਨਾ ਕੁ ਡਾਇਆ ਇਹਦੇ ਵਿੱਚ?
ਦਾ ਦਾ ਪੂਰਾ ਪੂਰਾ ਹੀ ਚੱਲਦਾ, ਖੋਲ ਦੇ, ਖੋਲਣਾ ਇੱਕ ਨੰਬਰ।
ਖੋਲ ਖੋਲ।
ਇੱਕ ਖੋਲ ਦੇ।
ਆਹ ਰਲਾ ਲਈ ਬੀਜ।
ਕਹਿੰਦੇ
ਹੈਂ?
ਬੀਜ ਘਟ ਜਾਣਾ ਸ਼ਾਇਦ।
ਵਿੱਚ ਪਾ ਕੇ ਹੀ ਲਾ ਦੇਣਾ ਬਸ।
ਹੈਂ? ਨਹੀਂ, 5-7 ਕਿਲੋ ਨੂੰ ਪੱਲੀ ਪਰ ਲਾ, ਵਿੱਚ ਨਹੀਂ ਲਾਉਣਾ ਹੈਗਾ।
ਵਿੱਚ ਪਾ ਕੇ ਹੀ ਲਾ ਹੈਂ? ਕਿਆ?
ਵਿੱਚ ਨਹੀਂ ਲਾਉਣਾ, 5-7 ਕਿਲੋ ਬੀਜ ਨੂੰ ਪੱਲੀ ਪਰ ਲਾ ਦਾ ਆ।
ਵਿੱਚ ਪਾ ਕੇ ਉੱਪਰ ਛਿੱਟਾ ਦੇ ਕੇ ਹਿਲਾ ਦੇਣੀ ਬਸ।
ਨਹੀਂ ਨਹੀਂ, ਹੱਥ ਮਾਰ ਉੱਥੇ, ਇਹ ਤਾਂ ਕੰਮ ਹੋਇਆ ਨਾ।
ਲੈ।
ਹਾਂ।
ਉਹੀ ਕੰਮ ਹੈ, ਜੱਗਾ ਵੀ ਤਾਂ ਐਂ ਕਰਦਾ।
ਹਾਂ।
5 ਕਿਲੋ ਬੀਜ ਆ, ਵਿੱਚ ਪਾ ਕੇ ਉੱਪਰ ਪਾਣੀ ਪਾ ਕੇ ਹਿਲਾ ਦੇਣੀ ਬੀਜ।
ਚੱਲ ਫਿਰ ਜਾ ਲਿਆ।
ਬੱਲੇ ਹੁਣ ਕਿਆ ਗੱਲ ਵਧਾਇਆ ਪੂਰੀ। ਹਾਂ ਹਾਂ।
ਵਧਾਤਾ ਇੱਕ ਨੰਬਰ। ਲੋ ਭਾਈ।
ਮਸ਼ੀਨ ਦਾ ਕਾਰੀਗਰ।
ਹੈਂ?
ਮਸ਼ੀਨ ਦਾ ਕਾਰੀਗਰ।
ਦੇਖ ਲੈ ਜਦੇ ਆ ਜਾਂਦਾ ਇਹ। ਨਾ ਭਾਈ, ਧੰਨਵਾਦ ਇਹਦੀ, ਜਿੱਦਣ ਕਣਕ ਬੀਜਣੀ ਆ
ਚੱਲ
ਹੈ।
ਨਾਲ ਬੀਜਾਉਣੀ ਆ ਇਹਦੇ।
ਪੰਜ ਵਾਰ ਕਰਤਾ ਬਾਈ ਆਪਾਂ ਨੇ, ਠੀਕ ਆ।
ਠੀਕ ਨੀ?
ਪੰਜ ਵਾਰ ਹੋ ਗਿਆ ਬਾਈ।
ਲੱਗਾ ਮਹਿਸੂਸ ਦਿੱਤਾ ਜਿੱਦੇ ਬੀਜਣ ਲੱਗੇ ਆ, ਰੌਣਕ ਲੱਗੀ ਵੀ ਕਿ ਨਹੀਂ?
ਨਾ। ਹੋਰ ਹੀ।
ਚੱਲ ਵੀ ਮੁੰਡਿਆ।
ਤਾਂ ਹੁਣ ਮੇਰਾ ਜਮਾਂ ਹੀ ਜੀ ਲਾਇਆ ਪਿਆ ਏ। ਜੱਦਾ ਦਾ ਦਿਮਾਗ 'ਚ ਨਹੀਂ ਆਇਆ ਇਹਦੇ।
ਗਾਣਿਆਂ ਦਾ।
ਹਾਂ।
ਕਿਆ?
ਆਹ ਸਪੀਕਰ ਲਾਇਆ ਹੋਇਆ
ਗਾਣੇ ਦਾ।
ਅੱਛਾ ਅੱਛਾ।
ਨੇ। ਚਲੋ ਬਾਈ ਠੀਕ ਆ।
ਸਪੀਕਰ ਨਾਲ ਜੀ ਲੱਗ ਜਾਂਦਾ।
ਹਾਂ।
ਸਪੀਕਰ ਨਾਲ ਜੀ ਲੱਗ ਜਾਂਦਾ।
ਹਾਂ।
ਪੂਰੀ ਗਾਣੇ ਸ਼ੌਕੀਨ ਆ।
ਗਾਣਿਆਂ ਦਾ ਸ਼ੌਕੀਨ ਆ, ਗਿਆਨੀ। ਮੈਂ ਤਾਂ ਕਿਤੇ, ਮੈਂ ਕਿਤੇ ਸੁਣਦਾ ਨਹੀਂ ਗਾਣੇ ਤਾਂ ਪਾਉ ਗਾਣੇ ਲਾਉਣੇ।
ਪੂਰੇ ਖੇਤ ਵਧੀਆ ਬਣੇ ਪਏ ਆ।
ਹਾਂ ਹਾਂ, ਖੇਤ ਜਿਹੜਾ ਆਪਾਂ ਦੂਹਰਾ ਸੁਹਾਗਾ ਮਾਰਦੇ ਉਹਦੇ ਨਾਲ ਕਿਹੜਾ ਹੁੰਦਾ, ਇੱਕ ਕਹਿਰਾ ਸੁਹਾਗਾ ਚ ਹਾਂ ਪੋਲਾ ਰਹਿੰਦਾ, ਕਣਕ ਵੀ ਜਾੜਾ ਜਾੜਾ
ਤਾਂ ਹੀ ਕਹਿ ਮਾਰਿਆ ਚ ਬਾਰਵਾਂ ਜਾਂ ਤਾਂ
ਹਨੇਰਾ ਹੋ ਗਿਆ।
ਚੱਲਦਾ।
ਜੁੰਡੇ ਕਰਕੇ ਆਪਾਂ ਤੁਰਦੇ ਵਿੱਚ ਨੂੰ ਪਤਾ ਲੱਗਦਾ। ਉੱਥੇ ਦੇ ਲੱਗਿਆ ਹੋਣਾ ਮੇਰਾ ਪੱਥਰ ਬਣਿਆ ਹੋਇਆ।
ਪਤਾ ਲੱਗਦਾ। ਮੈਂ ਕਹਿ ਰਹੀ ਮਾਰਦਾ, ਮੈਂ ਕਦੇ ਦੂਰੋਂ ਸੁਹਾਗਾ ਨਹੀਂ ਮਾਰਿਆ।
ਉੱਥੇ ਦੂਰਾ ਮਾਰਿਆ ਪਤਾ ਪੱਥਰ ਬਣ ਗਈ।
ਪੱਥਰ ਲਾਇਆ ਮਨ ਤਾਂ ਐ ਤਾਂ ਮਾਰ ਕੇ ਇਹਦੀ ਦੀਪੜੀ ਪਊਗੀ ਘਰ ਅੱਜ। ਉੱਥੇ ਪਾੜ ਮੈਂ ਕਿ ਬਹੁਤ ਵਧੀਆ ਸੁਹਾਗਾ ਵੱਜਿਆ ਵਾ।
ਡਬਲ ਕਿੱਥੇ?
ਮੈਂ ਉੱਥੇ ਗਾਹਾਂ ਸੂਏ ਪਾਰ ਮੈਨੂੰ ਕਹਿੰਦਾ ਦੇਖਦਾ ਸੁਹਾਗਾ ਕਿੱਕਣਾ, ਉਹ ਮਖਾ ਠੀਕ ਆ।
ਹਾਂਜੀ। ਹਾਂ।
ਨਹੀਂ ਕਹਿੰਦਾ ਪਾੜ ਹੋਰ ਕੱਢਣੀ ਆ, ਕਹਿੰਦਾ ਮੈਂ ਕੱਢ ਲਾ ਜਾ ਹੋ ਗਿਆ ਕਿਹੜਾ। ਮਖਾ ਬਾਈ ਮੇਰੇ ਹੱਥ ਖੜੇ ਆ ਹੁਣ, ਮਖਾ ਗਾਲਾਂ ਖਾਣੀਆਂ ਤੈਂ, ਮਖਾ ਮੈਨੂੰ ਨਾ ਕਹੀਂ, ਮੈਂ ਮੇਰਾ ਨਾਮ ਨਾ ਲਈ ਹੁਣ।
ਮੈਂ ਪੂਰੀ ਨੂੰ ਕਿਹਾ ਤੇਰਾ ਨਾਲ ਹੀ ਰਹਿਣਾ।
ਉਹਦਾ ਚੱਲ ਸਰਬਜੀਤ ਨੇ ਗਿਆ ਨਹੀਂ ਕੁਛ, ਨਹੀਂ ਤਾਂ ਦੀਪੜੀ ਪੈਣੇ ਵਾਲਾ ਕੰਮ ਤਾਂ ਪੱਥਰ ਬਣਾ ਦਿੱਤਾ ਤਾ।
ਨਾ।
ਉਹ ਤਾਂ ਆਏ ਆ, ਮੈਂ ਕਿਹਾ ਮਸ਼ੀਨ ਕਰਕੇ ਲੋਟ ਆ ਗਿਆ।
ਹੂੰ।
ਹਾਲੀਆਂ ਨਵੀਆਂ ਏ, ਇਹ ਤਾਂ ਚਾਹੇ ਜਿੰਨਾ ਮਰਜ਼ੀ ਕਿ ਵਧੀਆ ਹੋਵੇ ਤੇ ਬਾਈ ਵੀ ਬਹੁਤ ਕਰੀ ਯਾਰ।
ਉਹੀ ਬਹੁਤ ਤਿੰਨ ਵਾਰ।
ਦੋ ਵਾਰ ਤਵੀਆਂ ਗਏ, ਇੱਕ ਵਾਰ ਰਿਸ਼ਤਾ ਪੀਟਰ ਕੇ ਹਾਲਾਂ ਗਏ, ਸੁਹਾਗਾ ਚੱਲਿਆ ਚਾਰ ਪੰਜ ਵਾਰ।
ਹਾਂ, ਦੋ ਵਾਰ ਹਲਾ।
ਆ ਮਸ਼ੀਨ ਨੇ ਵੀ ਪਾੜ ਪਾਤਾ।
ਹਾਂ।
ਲੈ ਫੱਕਰ ਦਾ ਬਣਾਈ ਵੀ ਪੈਰ ਥੱਲੇ ਹੀ ਖੜਦੇ ਆ, ਦੇਖ ਲੈ ਐਨ ਵਧੀਆ ਵਾਹੀ ਹੋਈ ਵੀ ਆ।
ਪੂਰੀ ਤੇਰੇ ਜੁੰਡੇ ਜ਼ਿਆਦਾ ਤੂੰ ਕਿਆ
ਹਾਂ ਮੇਰੇ ਜੁੰਡੇ ਹੈਗੇ।
ਟਰੈਕਟਰ ਲੈ ਵੀ ਲੈ ਵੀ ਲੈ ਵੀ ਲੈ ਵੀ ਵੀ ਦੇਖ ਲਈ। ਲੈ ਵੀ।
ਪੂਰੀ ਡਾਕਟਰ ਹੈ ਪਿੰਡ 'ਚ, ਡਾਕਟਰ ਡਾਕਟਰ ਕਹਿੰਦੇ ਇਹਨੂੰ।
ਹਾਂ
ਲਾਰੇ ਪੂਰੀ ਉੱਪਰ ਬਹੁਤ ਆ, ਹੋਰ ਪਾਈਏ ਹੈ ਪੂਰੀ, ਹੋਰ ਪਾ ਦਈਏ। ਆਹ ਪਾ ਦੀ ਹੋਰ ਕਣਕ ਸਰ ਜੂਗਾ।
ਹੈ ਨਹੀਂ ਨਹੀਂ, ਬਸ ਬਹੁਤ ਹੈ, ਬਾਅਦ ਘਾਟ ਜਦੇ ਕਰਾਂਗੇ।
ਹੈਂ,
ਹੂੰ।
ਆਹ ਤਾਂ ਕੰਮ ਲੋਟ ਆ ਯਾਰ।
ਥੋੜਾ ਹੀ ਹੈ।
ਬਸ ਬਸ,
ਹੈ ਪੂਰੀ ਬੀਜ ਪੂਰਾ ਹੀ ਹੈ,
ਬੀਜ ਪੂਰਾ ਹੀ ਆ।
ਹੁਣ ਨਹੀਂ ਘਟਦਾ, ਜ਼ਿਆਦਾ ਹੀ ਪੈ ਗਿਆ ਦੱਸ ਤੇ ਪੂਰੀ ਹੈ।
ਚੱਲ ਲੈ ਭਾਈ,
ਪੂਰੀ ਦੇ ਹੱਥ ਲਾਲ ਕਰਨ ਬਰਾਤੇ ਤੁਸੀਂ ਯਾਰ,
ਬਸ ਬਸ, ਪੂਰੀ ਨੂੰ ਟਾਈਮ ਲੱਗ ਗਿਆ।
ਸਾਡੇ ਚ ਕੰਮ ਪੂਰੀ ਕਢਾਉਂਦਾ ਦੇਖ ਲੈ।
ਚੱਲ
ਚੱਲ।
ਪੂਰੀ ਡਾਇਆ ਦੇਤਾ ਘਟੂਗਾ ਤਾਂ ਨਹੀਂ?
ਨਹੀਂ ਨਹੀਂ, ਡਾਇਆ ਜੇ ਘਟ ਗਿਆ ਥੈਲਾ ਪਿਆ ਆ ਪਾਊਡਰ ਪਰ ਬਣਾ ਵਾਲਾ, ਉਹ ਚੱਕ ਕੇ ਗੇਰਦੀ
ਹਾਂ
ਐ ਪੂਰਾ ਪੂਰਾ ਡਾਇਆ ਲੱਗਣਾ ਉਰੇ।
ਜਾਣਾ
ਹੈ। ਪੂਰਾ ਪੂਰਾ ਲੱਗਣਾ, ਡਾਇਆ ਪੂਰਾ ਲੱਗ ਜਾਣਾ।
5 5 ਬੰਦ ਤਾਂ ਪੂਰਾ ਲੱਗਣਾ। ਆਏ ਆ ਵੀ ਘਟੇ ਦਾ ਇਲਾਜ ਨਹੀਂ ਹੈਗਾ, ਵਧੇ ਦਾ ਇਲਾਜ ਹੁੰਦਾ।
ਅੱਛਾ ਹੈਗਾ ਆਪਣੇ ਕੋਲ ਬੀਜ ਵੀ ਹੈਗਾ, ਹੁਣ ਜੇ ਘਟ ਗਿਆ ਹੋਰ
ਹੂੰ।
ਡਾਇਆ ਜਿੰਨਾ ਵੱਧ ਪਊਗਾ ਉਨਾ ਚੰਗਾ ਏ,
ਚੰਗਾ ਏ।
ਹੂੰ।
ਡਾਏ ਦਾ ਕੋਈ ਨੁਕਸਾਨ ਨਹੀਂ ਹੈਗਾ।
ਮੈਂ ਕਿਹਾ ਐਂ ਕਰ, ਹੁਣ ਤੂੰ ਨਾਲੇ ਰਹੀ ਨਿਗਾਹ ਰੱਖ,
ਬਾ ਠੀਕ ਆ।
ਠੀਕ ਆ।
ਲੋ ਬਾਈ, ਨਿਬੜ ਗਿਆ, ਕਰ ਦਵੋ ਬੈਨ। ਸਾਰੇ ਖੇਤ 'ਚ ਕਣਕ ਬੀਜਤੀ, ਕੰਮ ਹੋ ਗਿਆ ਫਤਿਹ।
ਲੋ ਬਾਈ, ਕੰਮ ਹੋ ਗਿਆ ਫਤਿਹ,
ਲਿਆਓ ਭਾਈ ਟੋਟਾ। ਫਤਿਹ ਭਾਈ, ਲੋ।
ਨਿਬੜਿਆ ਕੰਮ।
ਧੰਨਵਾਦ ਭਾਈ ਮਹਿਕ ਦਾ ਵੀ ਨਾਲ ਲੱਗਿਆ ਵਾ ਸਾਡੇ, ਸਾਰਿਆਂ ਦੇ ਕੰਮ ਨਿਬੜ ਗਿਆ।
ਹਾਂਜੀ
ਠੀਕ ਨੀ? ਆਰਾਮ ਨਾਲ ਰਲ ਮਿਲ ਕੇ ਬਾਈ ਕੰਮ ਇੱਕਣਾ ਹੀ ਕਰਦੇ ਰਹੋ, ਪਿਆਰ ਦਾ ਇੱਕ ਆ ਵੀ ਸਬੂਤ ਦਿੰਦੇ ਰਹੋ, ਠੀਕ ਨੀ?
ਹਾਂਜੀ ਹਾਂਜੀ
ਲੈ ਕੇ ਇੱਥੇ ਸੰਸਾਰ ਤੇ ਕੁਛ ਨਹੀਂ ਜਾਣਾ।
ਹਾਂਜੀ,
ਲੈ ਹੁਣ ਮਸ਼ੀਨ ਲੈ ਭਾਈ, ਪੂਰਾ ਪੂਰਾ ਹੀ ਬਚਿਆ, 1.5 ਕਿਲੋ ਡਾਇਆ ਬਚਿਆ ਹੈ ਬਸ, ਜਿਹੜਾ ਉੱਧਰ ਬਚ ਗਿਆ ਤੇਰਾ ਟੋਟਾ ਪੈ ਗਿਆ ਹਨਾ।
ਪੂਰਾ ਪੂਰੀ ਹੈ। ਉਹ ਜਿਹੜਾ ਉੱਧਰ ਬਚ ਗਿਆ ਤਾ, ਜਿਹੜਾ ਉੱਧਰ ਬਚ ਗਿਆ ਤਾ ਪੂਰਾ ਪੈ ਗਿਆ।
ਜਿੰਨਾ ਵੱਧ ਪਿਆ ਲੈ ਉਹ ਤਾਂ ਐਂ ਕਰ, ਤੇਰਾ ਟੋਟਾ ਚਲੇ ਗਏ, ਉਹ ਗਏ ਹੁਣੇ ਲੈਣ।
ਆ ਮਿਕਸ ਹੋ ਗਿਆ ਟੋਟਾ।
ਮੈਂ ਕਹਿੰਦਾ ਕੁਛ ਸਾਡੇ ਬੰਦੇ ਬਾਈ ਪਾਰਟੀਆਂ ਨੂੰ ਵੀ ਤਿਆਰ ਰਹਿੰਦੇ ਆ, ਇਹ ਜਿਹੇ ਵੀ ਕ੍ਰਿਸਮਸ ਚੱਲਦੇ ਰਹਿੰਦੇ ਆ।
ਜਦੋਂ ਲਿਆਉਂਦੇ ਕੁਛ
ਚੱਲ ਹੁਣ ਲਿਆ ਲਿਆ।
ਲਿਆਵਾਂ ਟੋਟਾ ਹੀ। ਸਤਨਾਮ ਵਾਹਿਗੁਰੂ। ਉਹ ਕਿੱਥੇ ਗਏ ਟੋਟੇ? ਟੋਟੇ ਲੈ ਗਏ। ਆ ਬਈ ਲਓ ਬਈ, ਨਿਬੜ ਗਿਆ ਸਾਰਾ ਕੰਮ। ਤੇ ਕੱਲ੍ਹ ਨੂੰ ਮਾਸੜ ਨੇ ਬੀਜਣੀ ਇਹਦੇ ਨਾਲ। ਸਾਫ ਸਫਾਈ ਚੱਲਦੀ ਹੈ ਹੁਣ।
ਚੱਲ ਬਈ ਜਾਓ
ਜਾਈਏ, ਖੜਾਉਣੀ ਕਿੱਥੇ?
ਘਰਾਂ ਪੀਣਾ ਥੱਲੇ।
ਠੀਕ ਆ। ਤੇ ਲਓ ਜੀ, ਅਗਲੇ ਦਿਨ ਦੀ ਸਵੇਰ। ਤੇ ਹੁਣ ਚੱਲੀਏ ਮੋਟਰ ਪਰ। ਮੋਟਰ ਪਰ ਗੁਡਾਈ ਕਰਨੀ ਹੈ, ਜਿਹੜੇ ਰਾਤ ਖੁੰਝੇ ਰਹਿ ਗਏ ਸੀਗੇ। ਤੇ ਕਹੀ ਪਈ ਉੱਪਰ ਉਤਰਨ ਦੀ ਆ ਪਈ ਗੁੱਡੀਆਂ ਖੁੰਝੇ। ਤੇ ਲਓ ਵੀ ਉਹ ਬੰਦੇ ਸਾਡੇ ਲੱਗੇ ਹੋਏ ਉਹ ਸਾਹਮਣੇ। ਇੱਧਰ ਇਹਨੂੰ ਆਪਾਂ ਨੇ ਨਿਬੇੜ ਦੇਣਾ। ਲੈ ਬਈ, ਆ ਖੁੰਝੇ ਦੀ ਬਣਾਤੀ ਗੱਲ, ਚੈੱਕ ਕਰੋ ਐਨ। ਤੇ ਦੋ ਤਿੰਨ ਖੁੰਝੇ ਹੋਰ ਰਹਿ ਗਏ, ਇੱਕ ਉਹ, ਇੱਕ ਉਹ ਸਾਹਮਣੇ ਤੇ ਇੱਕ ਉਹ ਖੁੰਝਾ। ਤੇ ਲੋ ਜੀ, ਸਾਰੇ ਖੁੰਝੇ ਕਰਤੇ। ਤੇ ਭੈਣੀ ਪਿੰਡ ਨਿਕਲਣਾ ਨਗਰ ਕੀਰਤਨ। ਸਾਊਂਡ ਚੈੱਕ ਕਰੋ ਬਈ। ਲੋ ਚਾਚਾ ਜੀ ਨੇ ਇੱਕ ਵਾਰ ਫੇਰ ਕਰਤੀ ਗੁਡਾਈ।
ਬਹੁਤ ਹੀ ਹਾਂਜੀ।
ਮੈਂ ਤਸੱਲੀ ਜੀ ਹੋ ਗਈ। ਸਤਿ ਸ਼੍ਰੀ ਅਕਾਲ ਬਾਈ ਜੀ।
ਦੁਬਾਰਾ।
ਹਾਂ, ਬਸ ਹੁਣ ਮੈਂ ਹੱਥ ਥੋੜਾ ਲਾਉਣਾ ਆਪਾਂ ਨੇ, ਸਾਰੇ ਖੂਨ ਜਾਣਾ, ਮੈਂ ਸੁਹਾਗਾ ਮਾਰਨਾ ਥੋੜਾ ਰਹਿ ਗਿਆ, ਸੁਹਾਗਾ ਲੇਟ ਮਾਰੂਗਾ ਥੋੜਾ ਜਿਹਾ।
ਹੈ ਬਾਹਰ। ਅੱਛਾ ਜੀ। ਧੁੱਪੇ ਹੀ ਚੜੇ ਤੇ, ਧੁੱਪੇ ਚੜੇ ਤੇ।
ਉਹਦੇ ਬਾਅਦ ਹੈਂ ਹਾਂ ਤਾਂ ਚਲੇ ਗਿਆ, ਫੋਨ ਆ ਗਿਆ, ਕਹਿੰਦਾ ਮੈਂ ਟਰੈਕਟਰ ਧੋ ਦੂੰਗਾ।
ਹਾਂ
ਪਤਾ ਨਹੀਂ ਕਿਹਦਾ ਫੋਨ ਆਇਆ ਤਾਂ ਉੱਥੇ ਤੇ।
ਹਾਂ, ਮੈਂ ਤਿਆਰ ਹੀ ਆ।
ਹਾਂ ਠੀਕ ਹੈ, ਐਂ ਕਰਨਾ ਮੈਂ ਕਿਹਾ
ਹਾਂਜੀ।
ਤੇ ਸਾਰੇ ਮੋਟਰ ਪਤਾ ਖੋਲ ਦੇ ਤੇਰੇ ਨਾਲ
ਉਹ ਵੀ ਖੱਬਲ ਖੁਰਚ ਤੋਂ ਗਿਆ ਨਾ।
ਹੈ ਨਹੀਂ, ਸਪਰੇਅ ਮਾਰ ਦੂੰਗਾ ਉਹਦੇ ਪਰ।
ਉਹ ਲੈ ਉਹ ਪਰ ਬਾ ਠੀਕ।
ਹਾਂ ਤਾਂ ਯਾਦ ਕਰਾਤਾ, ਉਹਦੇ ਪਰ ਸਪਰੇਅ ਮਾਰਿਆ ਦੂੰਗਾ।
ਹਾਂ, ਉਹ ਪਈ ਰਾ, ਉਹ ਪਈ ਮੇਰੇ ਪਾਸ।
ਕਿਹੜੀ ਤੇ ਝੱਟ ਪੱਟ ਉਹ ਨਹੀਂ ਮਾਰਦੀ, ਰੌਲਾ ਆਪਾਂ ਮਾਰ ਦੂੰਗਾ।
ਰਾਉਂਡ ਅਪ ਕਿਹੜੀ ਦੀ ਜਿਹੜੀ ਉਹ ਮੋਟਰ 'ਤੇ ਮਾਰੀ ਦੀ। ਅੱਛਾ।
ਕੰਮ ਸਾਡਾ ਨਿਬੜ ਗਿਆ ਬਾਈ, ਹੁਣ ਤੇ ਘਬਰਾਉਣਾ ਨਹੀਂ।
ਹੂੰ।
ਬਾ ਗਿਆ ਮੈਂ ਪੁੱਤ, ਉਹ ਡੱਬਾ ਦਾਣੇ ਵਾਲਾ ਚੱਕ ਲਿਆ।
ਬਾਤ ਸਭ ਦੇ ਜੀ ਮਿਲਿਆ ਨਹੀਂ ਗੱਲਾਂ ਤੇ ਆਸੇ। ਆਪਣਾ ਨਜ਼ਾਰਾ ਬਹੁਤ ਵੀ ਖੇਤਾਂ ਦੀਆਂ ਮਾਰਨੇ ਦਾ। ਲੋ ਜੀ, ਸਾਰਾ ਸਮਾਨ ਨਾ, ਸਾਰਾ ਕੰਮ ਹੋ ਗਿਆ ਡਨ। ਸਾਰਾ ਸਮਾਨ ਕਰ ਲਿਆ ਇਕੱਠਾ ਤੇ ਚੱਲੀਏ ਹੁਣ ਘਰ ਨੂੰ।
ਹਾਂ ਬਾਈ,
ਮਨ ਨਿਬੜ ਗਿਆ ਕੰਮ ਆਪਣਾ, ਬੱਟਾਂ ਦਾ ਰਹਿ ਗਿਆ ਬਸ।
ਨਾ ਹੁਣ ਮੈਂ ਸੁਹਾਗਾ ਮਾਰੂੰਗਾ ਬੱਟਾ ਸ਼ਾਮ ਨੂੰ ਘੰਟੇ ਤੱਕ ਰੋਟੀ ਖਾ ਕੇ ਸੁਹਾਗਾ ਮਾਰੂੰਗਾ।
ਅੱਛਾ। ਬਸ ਠੀਕ, ਬੱਟਾ ਜਿੰਦੇ ਨਾਲ ਹੈ ਨਾ।
ਹਾਂ, ਬੱਟਾ ਹੱਥਾਂ ਵਾਲੇ ਜਿੰਦੇ ਨਾਲੇ ਪਾ ਦੇਣੀਆਂ ਦੋਵਾਂ ਨੇ, ਦੋ ਤੂੰ ਆ ਰਮਣਾ, ਦੋ ਮੈਂ ਵਾਪੇ ਨੇ ਬਸ।
ਹੂੰ। ਪਾਣੀ ਰੋਕਣਾ ਗੱਭੇ ਵਾਲਾ।
ਠੀਕ ਨੀ, ਬੜੀ ਵੱਟ ਪਾਉਣ ਦੀ ਲੋੜ ਨਹੀਂ, ਪਾਣੀ ਤਾਂ ਪੱਧਰਾ ਜਾਂਦਾ।
ਹਾਂਜੀ।
ਪਾਣੀ ਪਿਛਲੇ ਸਾਲ ਤਾਂ ਲਾਇਆ ਹੀ ਨਹੀਂ ਕੋਈ।
ਮੈਂ ਮੀਂਹ ਪਈ ਉਹ ਮੈਂ ਵੀ ਗੱਲ ਕਰਦਾ, ਪਿਛਲੇ ਸਾਲ ਅਸੀਂ ਪਾਣੀ ਨਹੀਂ ਲਾਇਆ
ਮਹਾਰਾਜ ਦਾ ਰੰਗ ਆ ਬਾਈ ਇਹ, ਪਿਛਲੇ ਸਾਲ ਪਾਣੀ ਲਾਇਆ ਨਹੀਂ।
ਤਾਈ ਮੈਂ ਨਾ ਝਾੜ ਵੀ ਤਾਂ ਹੀ ਵਧੀਆ ਆਇਆ, ਪਾਣੀ ਦੂਆ।
28 28 ਦਾ ਝਾੜ ਆਇਆ ਬਾਈ ਪਿਛਲੇ ਸਾਲ।
ਹਾਂ, ਉਹ ਮੀਂਹ ਦੇ ਪਾਣੀ ਕਰਕੇ, ਜਿਹੜਾ ਮੀਂਹ ਦਾ ਪਾਣੀ ਲੱਗੀ ਗਿਆ।
ਹੈਂ ਹਾਂ, ਮੀਂਹ ਦੇ ਪਾਣੀ ਕਰਕੇ।
ਹੂੰ। ਤੇ ਚਲੋ ਜੀ, ਦੇਖਦੇ ਹੁਣ ਬਾਕੀ ਕੰਮ। ਲਾ ਵੀ ਸਾਡਾ ਇੱਧਰ ਸਾਡਾ ਟਰੈਕਟਰ ਰੈਡੀ। ਸਤਿ ਸ੍ਰੀ ਅਕਾਲ ਜੀ।
ਹਾਂਜੀ।
ਨਹੀਂ, ਆਹ ਦੇਖ ਲਈ ਕਿੱਧਰਲੀ ਸਾਈਡ ਦੇ ਵਿੱਚ ਪੈਂਦਾ ਵਾ।
ਫੜੀ ਜਾ ਸੁੱਟ ਕੇ ਥੱਲੇ ਜਾਂਦਾ।
ਉਹ ਹੈ
ਹਾਂਜੀ ਹਾਂਜੀ।
ਟਰੈਕਟਰ ਕਿਹੜੇ ਚਲਾਉਂਦੇ ਸਰਨੇ ਬਾਬੇ ਨੂੰ?
ਦੇ ਅੱਗੇ ਗੋਡੇ ਟੇਕ ਕੇ, ਝੋਲੀ ਅੱਡ ਕੇ, ਉਸ ਸਮੇਂ ਆਣ ਕੇ ਆਪਣੀ ਭੁੱਖ ਨੂੰ ਪੂਰਿਆਂ ਕਰਨ ਲਈ ਤੇ ਕੀ ਨਰਸਿਮਾ ਦੇ ਰਾਓ ਦੇ ਸਾਹਮਣੇ ਕੀ।
ਲੋ ਬਈ, ਰਾਤ ਹੀ ਹੋ ਗਈ ਸਾਨੂੰ। ਲੋ ਬਈ, ਮਾਲਾ ਪਿੰਡ ਪਹੁੰਚ ਗਏ। ਸਕੂਟਰ ਚੱਲ ਗਿਆ।
ਜੋ ਉਹਨੂੰ ਪਾਸੇ ਕਰੀਏ।